ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਉਹ ਸੋਹਣੇ ਦੀ ਤੁਸੀਂ ਪਲੋਥ ਲੈਂਦੇ ਹੋ ਹਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਪਿਛਲੇ ਤਿੰਨਾਂ ਚੋਂ ਸ਼ੈਸਨਾ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਆਹ ਇੱਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਹੀ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਮਾਨਯੋਗ ਸਪੀਕਰ ਸਾਹਿਬ ਪ੍ਰਸ਼ਨ ਨੰਬਰ 1581 ਸਰਦਾਰ ਲਾਲਜੀਤ ਸਿੰਘ ਭੁੱਲਰ ਮਾਨਯੋਗ ਟ੍ਰਾਂਸਪੋਰਟ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਉਦਾਂ ਦੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਹਿੰਦਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆ ਉਹਦੇ ਟਾਈਮ ਤੇ ਹੀ ਆੜੇ ਇਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਹੀ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜ਼ਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਬੀਬੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਐ ਉਹਨਾਂ ਦੀਆਂ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜੀਰੋ ਹਾਰ ਚਾਹ ਵਾਲਾ ਤੇ ਦੀ ਸਮੱਸਿਆ ਰੱਖਣਗੇ ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ ਇੱਧਰ ਸਾਰੇ ਹੀ ਬੁਲਾ ਦਿੰਦੀ ਜੀ ਆ ਮੜਾ ਇਹ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੋਂ ਛੇ ਸਾਲਾਂ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਗੱਲ ਤੁਹਾਨੂੰ ਦੱਸੇ ਬੈਠੋ ਤੁਸੀਂ ਬਿਰੋਣ ਦੱਸ ਦਿਓ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਵੇਖੋ ਬੇਤਤ ਬਾਤ ਕਹਿ ਕੇ ਨਾ ਪਲੋਥ ਲੈਂਦੇ ਉਹ ਤਾਂ ਵਾਰੀ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਤਾਂ ਮੈਂ ਤੁਹਾਨੂੰ ਨਾ ਦੋ ਤਿੰਨ ਦਾ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਹੁਣ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ ਤੁਸੀਂ ਕਿਹਾ ਵੀ ਹੱਥ ਖੜਾ ਕਰਦੇ ਹੋ ਤੁਸੀਂ ਸੋਹਣੇ ਵੜੇ ਉਹ ਸੋਹਣੇ ਦੀ ਤੁਸੀਂ ਪਲੋਥ ਲੈਂਦੇ ਹੋ ਹੁਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਦੇਖੋ ਮੰਤਰੀ ਜੀ ਬੈਠੋ ਜਿਹੜੇ ਮਾਨਯੋਗ ਮੰਤਰੀ ਸੇ ਬਾਹਰ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪੋਜੀਸ਼ਨ ਮਸਟ ਹੈਵ ਇਟ ਸੇ ਐਂਡ ਟ੍ਰੈਜਰੀ ਇਜ਼ ਆਲਵੇਸ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਾਦੇ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜਾਦੇ ਇੰਪੋਰਟੈਂਟ ਹੈ ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਦੱਸੋ ਪਲੀਜ਼ ਸਪੀਕਰ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ। ਮੈਂ ਇਹ ਨਹੀਂ ਕਹਾਂ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ, ਟਾਈਮ ਦਿਓ। ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ। ਵਾਕ ਆਊਟ ਕਰਕੇ ਚੱਲ ਗਏ ਜਦੋਂ 0R ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ। ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਨੂੰ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ। ਜਿਹੜੇ ਬਹਿ ਕੇ ਗਵਰਨਰ ਅਡਰੈਸ ਹੁੰਦੇ ਆ, ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ ਸੋਹਦੇ ਆ ਉਹਨਾਂ ਨੂੰ ਟਾਈਮ ਵੱਧ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕਾਲ ਨੂੰ ਆਪਾਂ ਇਹ ਹਮੇਸ਼ਾ ਵਿਚਾਰ ਕਰਦੇ ਰਹਿਣੇ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 0 0 ਆਰਚ ਸਾਨੂੰ ਦੇ ਦਿਓਗੇ ਟਾਈਮ ਉਹ ਫੇਰ ਬੈਠੋ ਯਾਰ ਜੋ ਸਾਡਾ ਟਾਈਮ ਪੰਦਾ ਇੱਧਰ ਬੈਠੋ 93 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾ ਦਾ ਪੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾਝੂਕ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜੀ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਕਵੈਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦਿੰਦਾ ਜੀ ਡਾਕਟਰ ਇਸ਼ਾਨ ਕੁਮਾਰ ਜੀ ਕੋਈ ਸਪਲੀਮੈਂਟਰੀ ਹੈ ਜੀ ਜੀ ਮੇਰੇ ਕੋਲ ਹਲੇ ਜਵਾਬ ਨਹੀਂ ਆਇਆ ਇਸ ਕਰਕੇ ਮੈਂ ਸਪਲੀਮੈਂਟਰੀ ਤੁਸੀਂ ਜਵਾਬ ਪੜ੍ਹਦੇ ਹੋ ਜਵਾਬ ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੋਂ ਕਿਹੜਾ ਇਹਨਾਂ ਦੇ ਚੱਬੇ ਵਾਲਾ ਕਿਹਜੇ ਪਿੰਡ ਪੈਂਦੇ ਆ ਆਦਮਪੁਰ ਤੋਂ ਚੰਡੀਗੜ੍ਹ ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ ਗੜ੍ਹ ਸ਼ੰਕਰ ਚੱਬੇਵਾਲ ਦੇ ਤਿੰਨ ਟ੍ਰਿਪ ਚਲਾਏ ਜਾ ਰਹੇ ਆ ਜੀ ਲੁਧਿਆਣਾ ਤੋਂ ਸ਼ਾਤਲਾਈ ਵਾਇਆ ਨਵਾਂ ਸ਼ਹਿਰ ਗੜ੍ਹ ਸ਼ੰਕਰ ਮਹਿਲਪੁਰ ਜੇ ਇੱਕ ਟ੍ਰਿਪ ਚੱਲਦਾ ਆ ਫਗਵਾੜਾ ਤੋਂ ਮਹਿਲਪੁਰ ਆਇਆ ਪਾਸਤਾ ਭਾਮ ਬਾੜੀਆਂ ਰੂਟ ਦੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ ਇਹ ਦੇ ਦੇ ਦਿੰਦੀ ਅਸੀਂ ਵਾਇਬਿਲਿਟੀ ਵੇਖ ਕੇ ਉਧਰ ਵੀ ਬੱਸਾਂ ਚਲਾ ਦੇਾਂਗੇ ਵੈਰੀ ਗੁੱਡ